ਇੰਡੀਅਨ cricketer Abhishek Sharma ਅੱਜਕੱਲ੍ਹ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੇ ਨੇ। ਇਨ੍ਹੀਂ ਦਿਨੀਂ ਅਭਿਸ਼ੇਕ ਆਪਣੀ ਭੈਣ ਕੋਮਲ ਦੇ ਵਿਆਹ 'ਚ ਰੁੱਝੇ ਹੋਏ ਨੇ ਤੇ ਖੂਬ ਇੰਜੋਏ ਵੀ ਕਰ ਰਹੇ ਨੇ। ਅਭਿਸ਼ੇਕ ਸ਼ਰਮਾ ਦੀ ਸਿਸਟਰ ਦੀ ਹਲਦੀ ਦੀ ਰਸਮ ਹੈ ਜਿਸ ਦੀਆਂ ਤਸਵੀਰਾਂ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਹਲਦੀ ਦੀ ਰਸਮ ਕਾਫੀ ਧੂਮ-ਧਾਮ ਨਾਲ ਕੀਤੀ ਜਾ ਰਹੀ ਹੈ। ਅਭਿਸ਼ੇਕ ਆਪਣੀ ਭੈਣ ਤੇ ਜੀਜੇ ਨਾਲ ਖੂਬ ਮਸਤੀ ਕਰਦੇ ਵੀ ਨਜ਼ਰ ਆ ਰਹੇ ਨੇ। ਹਲਦੀ ਦੀ ਰਸਮ ਦੇ ਦੌਰਾਨ ਕਿਊਟ ਕਪਲ ਨੇ ਡਾਂਸ ਵੀ ਕੀਤਾ। ਹਲਦੀ ਦੌਰਾਨ ਅਭਿਸ਼ੇਕ ਨੇ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਮਿਲ ਕੇ ਭੈਣ ਤੇ ਜੀਜੇ ਦੀ ਸਵਾਗਤ ਬੜੇ ਸ਼ਾਨਦਾਰ ਤਰੀਕੇ ਨਾਲ ਕੀਤਾ। ਇਸ ਦੇ ਨਾਲ ਹੀ ਅਭਿਸ਼ੇਕ ਸ਼ਰਮਾ ਨੇ ਖੂਬ ਡਾਂਸ ਕੀਤਾ। ਤੁਸੀਂ ਵੀ ਦੇਖੋ ਇਹ ਡਾਂਸ ਦੀਆਂ ਵੀਡੀਓਜ਼। ਵਿਆਹ ਦੇ ਫੰਕਸ਼ਨ ਦੌਰਾਨ ਅਭਿਸ਼ੇਕ ਸ਼ਰਮਾ ਵੀ ਅਲੱਗ ਅੰਦਾਜ਼ 'ਚ ਨਜ਼ਰ ਆ ਰਹੇ ਨੇ। ਅਭਿਸ਼ੇਕ ਨੇ ਪੰਜਾਬੀ ਲੁੱਕ ਨੂੰ ਚੂਜ਼ ਕੀਤਾ ਹੈ ਤੇ ਇਸ ਕੁੜਤੇ ਪਜਾਮੇ ਵਾਲੀ ਡਰੈਸ 'ਚ ਸ਼ਾਨਦਾਰ ਵੀ ਲੱਗ ਰਹੇ ਨੇ। ਹਲਦੀ ਦੀਆਂ ਇਹ ਤਸਵੀਰਾਂ ਨੂੰ ਅਭਿਸ਼ੇਕ ਨੇ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਵੀ ਕੀਤਾ ਹੈ। ਇਸੇ ਦੌਰਾਨ ਸੰਗੀਤ ਵਾਲੀ ਰਾਤ ਦੌਰਾਨ ਵੀ ਅਭਿਸ਼ੇਕ ਦੀ ਸਿਸਟਰ ਕੋਮਲ ਨੇ ਖੂਬ ਡਾਂਸ ਕੀਤਾ। ਇਹ ਡਾਂਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਵਿਆਹ ਕਿੰਨਾ ਸ਼ਾਨਦਾਰ ਹੋ ਰਿਹਾ ਹੈ। ਦੱਸ ਦਈਏ ਕਿ ਟੀਮ ਇੰਡੀਆ ਸੋਮਵਾਰ ਨੂੰ ਆਪਣੇ ਦੁਬਈ ਤੋਂ ਭਾਰਤ ਵਾਪਸ ਆਈ, ਜਿਸ ਤੋਂ ਬਾਅਦ ਅਭਿਸ਼ੇਕ ਅਤੇ ਯੁਵਰਾਜ ਜਲਦ ਹੀ ਚੰਡੀਗੜ੍ਹ ਆਉਣ ਲਈ ਰਵਾਨਾ ਹੋਏ ਸਨ। ਏਸ਼ੀਆ ਕੱਪ ਜਿੱਤਣ ਤੋਂ ਬਾਅਦ ਅਭਿਸ਼ੇਕ ਸ਼ਰਮਾ ਹੁਣ ਆਪਣੀ ਭੈਣ ਕੋਮਲ ਦੇ ਵਿਆਹ ਲਈ ਆਪਣੇ ਪਰਿਵਾਰ ਨਾਲ ਰੁੱਝੇ ਹੋਏ ਨੇ। ਵਿਆਹ ਦੀਆਂ ਰਸਮਾਂ ਤੀਹ ਸਤੰਬਰ ਨੂੰ ਸ਼ੁਰੂ ਹੋਈਆਂ ਸਨ। ਬੀਤੇ ਕੱਲ੍ਹ ਸ਼ਗਨ ਸਮਾਰੋਹ ਲੁਧਿਆਣੇ 'ਚ ਮਨਾਇਆ ਗਿਆ ਸੀ, ਜਿੱਥੇ ਪੰਜਾਬੀ ਸਿੰਗਰ ਰਣਜੀਤ ਬਾਵਾ, ਅਰਜਨ ਢਿੱਲੋਂ, ਯੁਵਰਾਜ ਸਿੰਘ, ਹੋਰ ਵੀ ਕਾਫੀ ਲੋਕ ਲੀਡਰ ਵੀ ਸ਼ਾਮਲ ਹੋਏ ਸਨ ਤੇ ਸਾਰੀ ਰਾਤ ਉਹਨਾਂ ਨੇ ਬਹੁਤ ਹੀ ਮੌਜ ਮਸਤੀ ਕੀਤੀ ਤੇ ਗੀਤਾਂ ਦਾ ਆਨੰਦ ਵੀ ਮਾਣਿਆ। ਦੱਸ ਦਈਏ ਕਿ ਅਭਿਸ਼ੇਕ ਸ਼ਰਮਾ ਦੀ ਭੈਣ ਕੋਮਲ ਲੁਧਿਆਣੇ ਦੇ ਇੱਕ ਬਿਜ਼ਨਸਮੈਨ ਲਵਿਸ਼ ਓਬਰੋਏ ਨਾਲ ਵਿਆਹ ਕਰਵਾਉਣ ਜਾ ਰਹੀ ਹੈ। ਲਵਿਸ਼ ਨਾ ਸਿਰਫ ਇੱਕ ਕਾਰੋਬਾਰੀ ਹੈ ਬਲਕਿ ਕੰਟੈਂਟ ਕ੍ਰੀਏਟਰ ਵੀ ਹੈ। ਸੋਸ਼ਲ ਮੀਡੀਆ ਤੇ ਉਸਦੇ ਕਾਫੀ ਫਾਲੋਅਰਸ ਵੀ ਨੇ। ਜ਼ਿਕਰ ਇਹ ਖਾਸ ਹੈ ਕਿ ਕੋਮਲ ਅਤੇ ਲਵਿਸ਼ ਦਾ ਵਿਆਹ ਤਿੰਨ ਅਕਤੂਬਰ ਨੂੰ ਅੰਮ੍ਰਿਤਸਰ ਦੇ ਗੁਰਦੁਆਰੇ ਵਿੱਚ ਹੋਵੇਗਾ, ਜਿੱਥੇ ਲਾਵਾਂ ਫੇਰੇ ਸਿੱਖੀ ਰੀਤੀ ਰਿਵਾਜ਼ਾਂ ਅਨੁਸਾਰ ਕੀਤੇ ਜਾਣਗੇ। ਬਾਕੀ ਵਿਆਹ ਦੀ ਰਸਮਾਂ ਇੱਕ ਤਾਂ ਦੋ ਅਕਤੂਬਰ ਨੂੰ ਲੁਧਿਆਣੇ 'ਚ ਉਹਨਾਂ ਦੇ ਘਰ 'ਚ ਹੀ ਹੋ ਰਹੀਆਂ ਨੇ। ਅਭਿਸ਼ੇਕ ਸ਼ਰਮਾ ਇਨ੍ਹੀਂ ਦਿਨਾਂ ਦੌਰਾਨ ਆਪਣੀ ਭੈਣ ਨਾਲ ਰਹਿਣਗੇ। ਕਿਆਸ ਲਗਾਈ ਜਾ ਰਹੀ ਹੈ ਕਿ ਕੁਝ ਹੋਰ ਕ੍ਰਿਕਟਰ ਵੀ ਕੋਮਲ ਦੇ ਵਿਆਹ 'ਚ ਸ਼ਾਮਲ ਹੋ ਸਕਦੇ ਨੇ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਸਾਰੀ ਖਬਰ 'ਚ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਇੰਡੀਅਨ cricketer Abhishek Sharma ਅੱਜਕੱਲ੍ਹ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੇ ਨੇ। ਇਨ੍ਹੀਂ ਦਿਨੀਂ ਅਭਿਸ਼ੇਕ ਆਪਣੀ ਭੈਣ ਕੋਮਲ ਦੇ ਵਿਆਹ 'ਚ ਰੁੱਝੇ ਹੋਏ ਨੇ ਤੇ ਖੂਬ ਇੰਜੋਏ ਵੀ ਕਰ ਰਹੇ ਨੇ। ਅਭਿਸ਼ੇਕ ਸ਼ਰਮਾ ਦੀ ਸਿਸਟਰ ਦੀ ਹਲਦੀ ਦੀ ਰਸਮ ਹੈ ਜਿਸ ਦੀਆਂ ਤਸਵੀਰਾਂ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਹਲਦੀ ਦੀ ਰਸਮ ਕਾਫੀ ਧੂਮ-ਧਾਮ ਨਾਲ ਕੀਤੀ ਜਾ ਰਹੀ ਹੈ। ਅਭਿਸ਼ੇਕ ਆਪਣੀ ਭੈਣ ਤੇ ਜੀਜੇ ਨਾਲ ਖੂਬ ਮਸਤੀ ਕਰਦੇ ਵੀ ਨਜ਼ਰ ਆ ਰਹੇ ਨੇ। ਹਲਦੀ ਦੀ ਰਸਮ ਦੇ ਦੌਰਾਨ ਕਿਊਟ ਕਪਲ ਨੇ ਡਾਂਸ ਵੀ ਕੀਤਾ। ਹਲਦੀ ਦੌਰਾਨ ਅਭਿਸ਼ੇਕ ਨੇ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਮਿਲ ਕੇ ਭੈਣ ਤੇ ਜੀਜੇ ਦੀ ਸਵਾਗਤ ਬੜੇ ਸ਼ਾਨਦਾਰ ਤਰੀਕੇ ਨਾਲ ਕੀਤਾ। ਇਸ ਦੇ ਨਾਲ ਹੀ ਅਭਿਸ਼ੇਕ ਸ਼ਰਮਾ ਨੇ ਖੂਬ ਡਾਂਸ ਕੀਤਾ। ਤੁਸੀਂ ਵੀ ਦੇਖੋ ਇਹ ਡਾਂਸ ਦੀਆਂ ਵੀਡੀਓਜ਼।
ਵਿਆਹ ਦੇ ਫੰਕਸ਼ਨ ਦੌਰਾਨ ਅਭਿਸ਼ੇਕ ਸ਼ਰਮਾ ਵੀ ਅਲੱਗ ਅੰਦਾਜ਼ 'ਚ ਨਜ਼ਰ ਆ ਰਹੇ ਨੇ। ਅਭਿਸ਼ੇਕ ਨੇ ਪੰਜਾਬੀ ਲੁੱਕ ਨੂੰ ਚੂਜ਼ ਕੀਤਾ ਹੈ ਤੇ ਇਸ ਕੁੜਤੇ ਪਜਾਮੇ ਵਾਲੀ ਡਰੈਸ 'ਚ ਸ਼ਾਨਦਾਰ ਵੀ ਲੱਗ ਰਹੇ ਨੇ। ਹਲਦੀ ਦੀਆਂ ਇਹ ਤਸਵੀਰਾਂ ਨੂੰ ਅਭਿਸ਼ੇਕ ਨੇ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਵੀ ਕੀਤਾ ਹੈ। ਇਸੇ ਦੌਰਾਨ ਸੰਗੀਤ ਵਾਲੀ ਰਾਤ ਦੌਰਾਨ ਵੀ ਅਭਿਸ਼ੇਕ ਦੀ ਸਿਸਟਰ ਕੋਮਲ ਨੇ ਖੂਬ ਡਾਂਸ ਕੀਤਾ। ਇਹ ਡਾਂਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਵਿਆਹ ਕਿੰਨਾ ਸ਼ਾਨਦਾਰ ਹੋ ਰਿਹਾ ਹੈ। ਦੱਸ ਦਈਏ ਕਿ ਟੀਮ ਇੰਡੀਆ ਸੋਮਵਾਰ ਨੂੰ ਆਪਣੇ ਦੁਬਈ ਤੋਂ ਭਾਰਤ ਵਾਪਸ ਆਈ, ਜਿਸ ਤੋਂ ਬਾਅਦ ਅਭਿਸ਼ੇਕ ਅਤੇ ਯੁਵਰਾਜ ਜਲਦ ਹੀ ਚੰਡੀਗੜ੍ਹ ਆਉਣ ਲਈ ਰਵਾਨਾ ਹੋਏ ਸਨ। ਏਸ਼ੀਆ ਕੱਪ ਜਿੱਤਣ ਤੋਂ ਬਾਅਦ ਅਭਿਸ਼ੇਕ ਸ਼ਰਮਾ ਹੁਣ ਆਪਣੀ ਭੈਣ ਕੋਮਲ ਦੇ ਵਿਆਹ ਲਈ ਆਪਣੇ ਪਰਿਵਾਰ ਨਾਲ ਰੁੱਝੇ ਹੋਏ ਨੇ। ਵਿਆਹ ਦੀਆਂ ਰਸਮਾਂ ਤੀਹ ਸਤੰਬਰ ਨੂੰ ਸ਼ੁਰੂ ਹੋਈਆਂ ਸਨ। ਬੀਤੇ ਕੱਲ੍ਹ ਸ਼ਗਨ ਸਮਾਰੋਹ ਲੁਧਿਆਣੇ 'ਚ ਮਨਾਇਆ ਗਿਆ ਸੀ, ਜਿੱਥੇ ਪੰਜਾਬੀ ਸਿੰਗਰ ਰਣਜੀਤ ਬਾਵਾ, ਅਰਜਨ ਢਿੱਲੋਂ, ਯੁਵਰਾਜ ਸਿੰਘ, ਹੋਰ ਵੀ ਕਾਫੀ ਲੋਕ ਲੀਡਰ ਵੀ ਸ਼ਾਮਲ ਹੋਏ ਸਨ ਤੇ ਸਾਰੀ ਰਾਤ ਉਹਨਾਂ ਨੇ ਬਹੁਤ ਹੀ ਮੌਜ ਮਸਤੀ ਕੀਤੀ ਤੇ ਗੀਤਾਂ ਦਾ ਆਨੰਦ ਵੀ ਮਾਣਿਆ। ਦੱਸ ਦਈਏ ਕਿ ਅਭਿਸ਼ੇਕ ਸ਼ਰਮਾ ਦੀ ਭੈਣ ਕੋਮਲ ਲੁਧਿਆਣੇ ਦੇ ਇੱਕ ਬਿਜ਼ਨਸਮੈਨ ਲਵਿਸ਼ ਓਬਰੋਏ ਨਾਲ ਵਿਆਹ ਕਰਵਾਉਣ ਜਾ ਰਹੀ ਹੈ। ਲਵਿਸ਼ ਨਾ ਸਿਰਫ ਇੱਕ ਕਾਰੋਬਾਰੀ ਹੈ ਬਲਕਿ ਕੰਟੈਂਟ ਕ੍ਰੀਏਟਰ ਵੀ ਹੈ। ਸੋਸ਼ਲ ਮੀਡੀਆ ਤੇ ਉਸਦੇ ਕਾਫੀ ਫਾਲੋਅਰਸ ਵੀ ਨੇ। ਜ਼ਿਕਰ ਇਹ ਖਾਸ ਹੈ ਕਿ ਕੋਮਲ ਅਤੇ ਲਵਿਸ਼ ਦਾ ਵਿਆਹ ਤਿੰਨ ਅਕਤੂਬਰ ਨੂੰ ਅੰਮ੍ਰਿਤਸਰ ਦੇ ਗੁਰਦੁਆਰੇ ਵਿੱਚ ਹੋਵੇਗਾ, ਜਿੱਥੇ ਲਾਵਾਂ ਫੇਰੇ ਸਿੱਖੀ ਰੀਤੀ ਰਿਵਾਜ਼ਾਂ ਅਨੁਸਾਰ ਕੀਤੇ ਜਾਣਗੇ। ਬਾਕੀ ਵਿਆਹ ਦੀ ਰਸਮਾਂ ਇੱਕ ਤਾਂ ਦੋ ਅਕਤੂਬਰ ਨੂੰ ਲੁਧਿਆਣੇ 'ਚ ਉਹਨਾਂ ਦੇ ਘਰ 'ਚ ਹੀ ਹੋ ਰਹੀਆਂ ਨੇ। ਅਭਿਸ਼ੇਕ ਸ਼ਰਮਾ ਇਨ੍ਹੀਂ ਦਿਨਾਂ ਦੌਰਾਨ ਆਪਣੀ ਭੈਣ ਨਾਲ ਰਹਿਣਗੇ। ਕਿਆਸ ਲਗਾਈ ਜਾ ਰਹੀ ਹੈ ਕਿ ਕੁਝ ਹੋਰ ਕ੍ਰਿਕਟਰ ਵੀ ਕੋਮਲ ਦੇ ਵਿਆਹ 'ਚ ਸ਼ਾਮਲ ਹੋ ਸਕਦੇ ਨੇ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਸਾਰੀ ਖਬਰ 'ਚ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।